ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਦਹੀ। ਤੇ ਇੱਥੇ ਆਪਾਂ ਕੱਚਾ ਦੁੱਧ ਲੈ ਲਿਆ ਸੀ ਤੇ ਇਹਦਾ ਆਪਾਂ ਉਬਾਲਾ ਆਉਣ ਦੇਵਾਂਗੇ ਇਹਨੂੰ, ਤੇ ਉਬਾਲਾ ਦਵਾ ਕੇ ਫਿਰ ਆਪਾਂ ਇਹਨੂੰ ਠੰਡਾ ਕਰ ਲਵਾਂਗੇ ਤੇ ਦਹੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਇੰਡਕਸ਼ਨ ਨੂੰ ਆਪਾਂ ਔਨ ਕਰ ਦੇਵਾਂਗੇ ਤੇ ਦੁੱਧ ਨੂੰ ਉਬਾਲਾ ਦਵਾ ਦੇਵਾਂਗੇ। ਦੁੱਧ ਨੂੰ ਉਬਾਲਾ ਆ ਗਿਆ ਸੀ ਤੇ ਹੁਣ ਆਪਾਂ ਦੁੱਧ ਨੂੰ ਨੀਚੇ ਲਾਹ ਦੇਵਾਂਗੇ ਤੇ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ ਤੇ ਦੁੱਧ ਆਪਾਂ ਠੰਡਾ ਕਰਨਾ ਰੱਖ ਦੇਵਾਂਗੇ। ਦੁੱਧ ਨੂੰ ਅਸੀਂ ਠੰਡਾ ਕਰ ਲਿਆ ਤੇ ਦੁੱਧ ਨੂੰ ਜ਼ਿਆਦਾ ਠੰਡਾ ਨਹੀਂ ਕਰਨਾ, ਦੁੱਧ ਨੂੰ ਆਪਾਂ ਇਸ ਤਰ੍ਹਾਂ ਠੰਡਾ ਕਰਨਾ ਜਿੰਨਾ ਕੁ ਆਪਣਾ ਨੂੰ ਕੋਸਾ ਕੋਸਾ ਜਿਹਾ ਦੁੱਧ ਆਪਾਂ ਰਹਿਣ ਦੇਣਾ ਤੇ ਜ਼ਿਆਦਾ ਗਰਮ ਨੂੰ ਨਹੀਂ ਆਪਾਂ ਜਾਗ ਲਾਉਣੀ ਤੇ ਨਾ ਜ਼ਿਆਦਾ ਠੰਡੇ ਨੂੰ। ਤੇ ਹੁਣ ਆਪਾਂ ਸਟੀਲ ਦੇ ਬਰਤਨ ਵਿੱਚ ਪਾ ਦੇਵਾਂਗੇ ਤੇ ਆਪਾਂ ਮਿੱਟੀ ਦੇ ਭਾਂਡੇ 'ਚ ਵੀ, ਕੋਈ ਵੀ ਆਪਾਂ ਜਿਹਦੇ ਵਿੱਚ ਵੀ ਮਰਜ਼ੀ ਦਹੀ ਬਣਾਈਏ, ਦਹੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਆ। ਤੇ ਦੁੱਧ ਨੂੰ ਆਪਾਂ ਪਾ ਦਿੱਤਾ ਸੀ ਤੇ ਹੁਣ ਆਪਾਂ ਜਾਗ ਲਾ ਦੇਵਾਂਗੇ ਤੇ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਜਾਗ ਲਾਵਾਂਗੇ। ਇੱਕ ਇੱਕ ਚਮਚਾ ਮੈਂ ਦਹੀ ਦਾ ਪਾ ਦਿੱਤਾ ਸੀ ਤੇ ਆਪਾਂ ਹੁਣ ਇਹਨੂੰ ਮਿਕਸ ਕਰ ਦੇਵਾਂਗੇ। ਤੇ ਆਪਾਂ ਦਹੀ ਨੂੰ ਢੱਕਣਾ ਨਹੀਂ ਉੱਤੋਂ ਕਿਸੇ ਕੱਪੜੇ ਨਾਲ ਵੀ। ਗਰਮੀ ਦੇ ਦਿਨ ਆ, ਦਹੀ ਨੇ ਇਸੇ ਤਰ੍ਹਾਂ ਹੀ ਬਣ ਕੇ ਤਿਆਰ ਹੋਣਾ ਤੇ ਨਾ ਆਪਾਂ ਉੱਪਰ ਕੋਈ ਗਰਮ ਹੀਟ ਦੇਵਾਂਗੇ ਇਹਨੂੰ। ਤੇ ਬਸ ਇਸ ਤਰ੍ਹਾਂ ਹੀ ਮੈਂ ਸਲੈਬ ਤੇ ਪਿਆ ਰਹਿਣ ਦੂੰਗੀ ਦਹੀ ਨੂੰ। ਆਪਾਂ ਪੂਰੀ ਨਾਈਟ ਵੀ ਰੱਖ ਸਕਾਂਗੇ, ਜੇ ਆਪਾਂ ਦਿਨੇ ਬਣਾਉਣਾ ਹੋਵੇ 4-5 ਘੰਟਿਆਂ ਵਿੱਚ ਦਹੀ ਬਣ ਕੇ ਤਿਆਰ ਹੋ ਜਾਂਦਾ ਆ। ਤੇ ਹੁਣ ਆਪਾਂ ਜਦੋਂ ਸਾਰੀ ਰਾਤ ਹੀ ਇਹਨੂੰ ਰੱਖ ਛੱਡਾਂਗੇ, ਉਸ ਤੋਂ ਬਾਅਦ ਦਿਨੇ ਦੇਖਾਂਗੇ ਫਿਰ ਦਹੀ ਨੂੰ। ਹਾਂਜੀ, ਦਹੀ ਬਣ ਕੇ ਤਿਆਰ ਆ ਤੇ ਆਪਾਂ ਦਹੀ ਨੂੰ ਚੈੱਕ ਕਰ ਲਵਾਂਗੇ। ਤੇ ਦਹੀ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਦਹੀ ਸੰਘਣਾ, ਜਿਸ ਤਰ੍ਹਾਂ ਆਪਾਂ ਡੇਅਰੀਆਂ ਤੋਂ ਲਿਆ ਕੇ ਦਹੀ ਖਾਂਦੇ, ਉਸੇ ਤਰ੍ਹਾਂ ਦਾ ਦਹੀ ਸੰਘਣਾ ਬਣ ਕੇ ਤਿਆਰ ਹੋਇਆ ਆ। ਤੇ ਆਪਾਂ ਦਹੀ ਨੂੰ ਜਾਗ ਲਾ ਕੇ ਦੁੱਧ ਨੂੰ ਤੇ ਆਪਾਂ ਸਲੈਬ ਉੱਪਰ ਹੀ ਰੱਖ ਛੱਡਿਆ ਸੀ ਤੇ ਆਪਾਂ ਤੁਹਾਨੂੰ ਹੁਣ ਚੈੱਕ ਕਰਕੇ ਦਿਖਾਉਂਦੇ। ਆਹ ਦੇਖ ਸਕਦੇ ਤੁਸੀਂ ਕਿੰਨਾ ਵਧੀਆ ਚੱਕ ਪੂਰੇ ਦਹੀ ਦੇ ਬਣ ਕੇ ਤਿਆਰ ਆ। ਦਹੀ ਦੇ ਉੱਪਰ ਕੋਈ ਪਾਣੀ ਨਹੀਂ ਗਾ ਆਇਆ ਵੀ ਤੇ ਬਹੁਤ ਵਧੀਆ ਦਹੀ ਬਣ ਕੇ ਤਿਆਰ ਹੋਇਆ ਆ। ਤੇ ਜੇ ਤੁਹਾਨੂੰ ਮੇਰੇ ਦਹੀ ਦਾ ਤਰੀਕਾ ਬਣਾਉਣ ਦਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।